ਹਾਂਜੀ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ ਜੀ, ਥੋੜਾ ਧਿਆਨ ਨਾਲ ਦੇਖੋ, ਫਿਰ ਆਪਾਂ ਗੱਲ ਕਰਦੇ ਹਾਂ ਉਸ ਤੇ। ਧਿਆਨ ਨਾਲ ਦੇਖੋ। ਇਸ ਵੀਡੀਓ ਦਾ ਹੈਗਾ ਵੀ ਪੀਰ ਬਾਬੇ ਨੇ ਮਾਰੀ ਠੱਗੀ, ਭੂਤਾਂ ਕੱਢਣ ਵਾਲੇ ਦੇ ਬਹਾਨੇ ਪੰਜਾਬ 'ਚ ਪੀਰ ਬਾਬੇ, ਈਸਾਈ ਪਾਸਟਰ ਤੇ ਆਮ ਬੇਸਮਝ ਲੋਕਾਂ ਨੂੰ ਲੁੱਟ ਰਹੇ ਆ। ਤੇ ਭੂਤਾਂ ਕੱਢਣ ਦੇ ਬਾਬੇ ਨੇ ਲਏ ਪੱਚੀ ਲੱਖ ਰੁਪਏ। ਇੱਕ ਧਿਆਨ ਵਿੱਚ ਰਹਿਓ ਪਿਆਰਿਓ ਵੀ ਜਿਹੜੀ ਤਾੜੀ ਆ ਉਹ ਦੋਨੇ ਹੱਥਾਂ ਨਾਲ ਵੱਜਦੀ ਆ, ਇੱਕ ਹੱਥ ਨਾਲ ਕਦੇ ਤਾੜੀ ਨਹੀਂ ਵੱਜਦੀ। ਵੀ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ ਸਭ ਤੋਂ ਵੱਧ ਗੁਰੂ ਹੋਏ ਨੇ, ਦੇਵੀ ਦੇਵਤੇ ਹੋਏ ਨੇ, ਧਰਮੀ ਲੋਕ ਹਾਂ ਅਸੀਂ। ਤੇ ਸਾਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਹੈ ਵੀ ਧਰਮ ਦੇ ਨਾਮ ਤੇ ਜੇ ਕੋਈ ਬੰਦਾ ਸਾਨੂੰ ਸਵਾਹ ਦੀ ਚੁੰਡੀ ਵੀ ਦੇ ਦੇ ਤੇ ਅਸੀਂ ਉਹ ਵੀ ਖਾ ਲੈਂਦੇ ਹਾਂ, ਕਿਉਂਕਿ ਅਸੀਂ ਉਸ ਉਸ ਚੁੰਡੀ ਤੇ ਵਿਸ਼ਵਾਸ ਕਰਦੇ ਹਾਂ ਵੀ ਧਰਮ ਦੀ ਆ। ਤੇ ਜੇ ਕੋਈ ਸਾਨੂੰ ਧਰਮ ਤੋਂ ਪਾਸੇ ਹੋ ਕੇ ਕੋਈ ਲੱਡੂ ਫੜਾਵੇ, ਕੋਈ ਮਠਿਆਈ ਫੜਾਵੇ, ਤੇ ਅਸੀਂ ਕਹਿੰਦੇ ਆ ਨਾ, ਇਹ ਤੇ ਹੋ ਸਕਦਾ ਵੀ ਕੋਈ ਟੂਣਾ ਕੀਤਾ ਹੋਵੇ। ਅਸੀਂ ਇਹਨਾਂ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਆ। ਹੁਣ ਉਹ ਮਾਤਾ ਕਹਿੰਦੀ ਕਹਿੰਦੀ ਵੀ ਸਾਰੇ ਲੀੜੇ ਕੱਪੜੇ ਉਹਨੇ ਬਾਬੇ ਨੇ ਉੱਥੇ ਰਖਾ ਲਏ ਤੇ ਮੇਰੇ ਤੋਂ ਪੱਚੀ ਲੱਖ ਰੁਪਈਆ ਵੀ ਠੱਗ ਲਿਆ। ਮੈਨੂੰ ਕਹਿੰਦਾ ਸੀ ਵੀ ਉੱਥੇ ਵੀ ਤੁਹਾਡੇ ਭੂਤ ਆ, ਉੱਥੇ ਵੀ ਤੁਹਾਡੇ ਭੂਤ ਆ, ਉੱਥੇ ਵੀ ਤੁਹਾਡੇ ਭੂਤ ਆ। ਵੀ ਸਾਨੂੰ ਭੂਤਾਂ ਪ੍ਰੇਤਾਂ ਦੇ ਨਾਮ ਤੇ ਠੱਗਿਆ ਗਿਆ। ਤੇ ਮੈਂ ਜਿਹੜੇ ਹਿਸਾਬ ਨਾਲ ਉਸ ਮਾਤਾ ਦਾ ਚਿਹਰਾ ਮੋਹਰਾ ਵੇਖਿਆ ਵੀ ਉਹ ਮੈਨੂੰ ਇਦਾਂ ਲੱਗਿਆ ਵੀ ਉਹ ਇੱਕ ਵਧੀਆ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੀ ਆ। ਠੀਕ ਆ ਵੀ ਸਾਰੇ ਧਰਮ ਸਤਿਕਾਰਯੋਗ ਨੇ, ਆਪਾਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਪਰ ਧਰਮ ਦੇ ਨਾਮ ਤੇ ਜਿਹੜਾ ਠੱਗੀ ਮਾਰਦਾ ਬੰਦਾ ਉਹ ਸਭ ਤੋਂ ਬੇਵਕੂਫ ਆ, ਤੇ ਉਸ ਤੋਂ ਵੱਡਾ ਬੇਵਕੂਫ ਉਹ ਆ ਜਿਹੜਾ ਉਸ ਬੰਦੇ ਤੇ ਵਿਸ਼ਵਾਸ ਰੱਖਦਾ। ਕਿਉਂਕਿ ਪਿਆਰਿਓ, ਜਿਹੜੇ ਭੂਤ ਪ੍ਰੇਤ ਆ, ਤੁਸੀਂ ਬਾਣੀ ਪੜ੍ਹ ਕੇ ਵੇਖਿਓ, ਸਤਿਗੁਰਾਂ ਦੀ ਬਾਣੀ ਕਹਿੰਦੀ ਆ, ਭੂਤ ਪ੍ਰੇਤ ਮੁਗਧ ਕੋ ਤਾਰੇ ਪਾਹਣ ਪਾਰ ਉਤਾਰੈ। ਸਭ ਤੋਂ ਵੱਡਾ ਭੂਤ ਬੰਦਾ। ਹੁਣ ਤੁਸੀਂ ਇਹ ਸੋਚ ਕੇ ਵੇਖੋ ਵੀ ਜਿਹੜੇ ਬੰਦੇ ਦੇ ਮਰਨ ਤੋਂ ਬਾਅਦ ਮੂੰਹ ਵਿੱਚ ਇੱਕ ਚਮਚਾ ਘਿਓ ਦਾ ਨਹੀਂ ਲੰਘਦਾ, ਤੇ ਉਹ ਬੰਦਾ ਜਿਉਂਦਾ ਕਿਵੇਂ ਹੋ ਗਿਆ? ਉਹ ਕਹਿੰਦੇ ਕਹਿੰਦੇ ਵੀ ਹਵਾ ਤੁਰੀ ਫਿਰਦੀ ਆ ਵੀ ਉਹ ਉਸ ਬੰਦੇ ਨੂੰ ਫੜਦੀ ਆ ਵੀ ਜਿਹੜੇ ਬੰਦੇ ਨਾਲ ਉਹਦਾ ਪ੍ਰੇਮ ਹੋਵੇ। ਹੁਣ ਤੁਸੀਂ ਸੋਚ ਕੇ ਵੇਖੋ ਵੀ ਮੇਰੇ ਨਾਲ ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਪ੍ਰੇਮ ਹੋਊਗਾ ਤੇ ਕਿੰਨੇ ਕੁ ਲੋਕ ਮਰ ਗਏ, ਮੈਨੂੰ ਤੇ ਅੱਜ ਤੱਕ ਕੋਈ ਪ੍ਰੇਤ ਚੰਬੜਿਆ ਨਹੀਂ। ਕਿਉਂਕਿ ਅਸੀਂ ਉਸ ਦੇਸ਼ ਵਿੱਚ ਰਹਿ ਰਹੇ ਹਾਂ ਜਿੱਥੇ ਧਰਮ ਦੇ ਨਾਮ ਤੇ ਸਭ ਤੋਂ ਵੱਧ ਲੁੱਟ ਹੁੰਦੀ ਹੈ। ਤੇ ਉਸ ਬਾਬੇ ਨੇ ਉਸ ਬੀਬੀ ਤੋਂ ਪੱਚੀ ਲੱਖ ਰੁਪਈਆ ਭੂਤ ਕੱਢਣ ਦਾ ਲਿਆ। ਤੇ ਜੇ ਇੱਥੇ ਆਪਾਂ ਕਿਸੇ ਨੂੰ ਕਹਿ ਦਈਏ ਵੀ ਗ੍ਰੰਥੀ ਨੂੰ ਦੋ ਸੌ ਵੱਧ ਦੇ ਦਿਓ, ਸਾਨੂੰ ਪਿੱਸੂ ਪੈ ਜਾਂਦੇ ਆ। ਕਿਉਂ? ਕਿਉਂਕਿ ਉਹ ਚੰਗਾ ਕਰ ਰਿਹਾ। ਠੀਕ ਆ ਨਾ? ਦੂਜੀ ਗੱਲ ਵੀ ਜੇ ਮਾਤਾ ਅੱਜ ਕਹਿੰਦੀ ਆ ਵੀ ਉਹਨੇ ਪੱਚੀ ਲੱਖ ਰੁਪਈਆ ਲਿਆ, ਕੀ ਉਸ ਮਾਤਾ ਨੂੰ ਪੱਚੀ ਲੱਖ ਰੁਪਈਆ ਦੇਣ ਵੇਲੇ ਨਹੀਂ ਪਤਾ ਸੀ ਵੀ ਜਿਹੜੇ ਬੰਦੇ ਨੂੰ ਮੈਂ ਪੱਚੀ ਲੱਖ ਦੇ ਰਹੀ ਆ ਵੀ ਉਹਦਾ ਆਪਣਾ ਜੀਵਨ, ਜਦ ਕਿ ਉਹਦੇ ਕੋਲੇ ਰਹਿ ਰਹੀ ਆ, ਵੀ ਉਹਦਾ ਆਪਣਾ ਜੀਵਨ ਕਿਵੇਂ ਦਾ?
ਵੀ ਜਿਹੜਾ ਬੰਦਾ ਇੱਦਾਂ ਝੂਠ ਮਾਰ ਮਾਰ ਕੇ ਕਹਿ ਰਿਹਾ ਵੀ ਤੁਹਾਡੇ ਘਰ ਵਿੱਚ ਇੱਥੇ ਵੀ ਭੂਤ ਖੜਾ, ਇੱਥੇ ਵੀ ਭੂਤ, ਜਿਹੜਾ ਬੰਦੇ ਨੂੰ ਭੂਤ ਖੜਾ ਦਿਖ ਰਿਹਾ ਕਿ ਉਹ ਭੂਤ ਨੂੰ ਫੜ ਕੇ ਕਾਬੂ ਨਹੀਂ ਕਰ ਸਕਦਾ? ਅੱਜ ਵੀ ਕਹਿ ਰਿਹਾ, ਕੱਲ੍ਹ ਵੀ ਕਹਿ ਰਿਹਾ ਵੀ ਇੱਥੇ ਭੂਤ ਖੜਾ, ਇੱਥੇ ਖੜਾ, ਵੀ ਜਿਹੜਾ ਭੂਤ ਨੂੰ ਦਿਖਦਾ ਉਹਨੂੰ ਫਿਰ ਫੜ ਲਏ ਉਹ। ਜਦੋਂ ਮਾਤਾ ਦਾ ਇੰਨਾ ਦਿਮਾਗ ਹੀ ਨਹੀਂ ਕੰਮ ਕੀਤਾ, ਹੁਣ ਜੇ ਮਾਤਾ ਨੂੰ ਆਪਾਂ ਪੁੱਛਾਂਗੇ, ਉਹਦੇ ਕੋਲ ਪੱਤਰਕਾਰ ਵੀ ਜਾਣਗੇ, ਉਹਦੇ ਇੰਟਰਵਿਊ ਵੀ ਲੈਣਗੇ ਵੀ ਕੀ ਹੋਇਆ, ਕਿਉਂਕਿ ਹਰ ਬੰਦੇ ਨੂੰ ਟੀਆਰਪੀ ਚਾਹੀਦੀ ਹੈ। ਤੁਸੀਂ ਇਹ ਸੋਚ ਕੇ ਵੇਖੋ ਵੀ ਉਹਨੇ ਬੜੇ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ ਨੇ, ਜਿਹੜੀਆਂ ਗੱਲਾਂ ਉਹ ਅੱਜ ਕਰ ਰਹੀ ਹੈ, ਜੇ ਉਹ ਉਦੋਂ ਸੋਚ ਲੈਂਦੀ ਤੇ ਉਹਦਾ ਪੱਚੀ ਲੱਖ ਬਚਦਾ। ਦੂਜੀ ਗੱਲ ਵੀ ਅਸੀਂ ਸਭ ਤੋਂ ਵੱਧ ਉਹਨਾਂ ਨੂੰ ਹੀ ਪ੍ਰਮੋਟ ਕਰਦੇ ਹਾਂ ਜਿਹੜੇ ਸਾਡੇ ਸਾਹਮਣੇ ਬੋਲਦੇ ਨੇ। ਜਿਵੇਂ ਮੰਨੋ ਵੀ ਸਾਡੇ ਕੌਮ ਦੇ ਵਿੱਚ ਮਸਤ ਲੋਕਾਂ ਦਾ ਬੜਾ ਬੋਲਬਾਲਾ, ਠੀਕ ਆ, ਤੇ ਉਹਨਾਂ ਨੂੰ ਕਿਹਾ ਜਾਂਦਾ ਗਾ ਵੀ ਇਹ ਮਸਤ ਨੇ ਜੀ, ਇਹ ਫਕੀਰ ਨੇ, ਫੱਕਰ ਨੇ, ਹਨਾ। ਤੇ ਉਹਨਾਂ ਦੇ ਉੱਤੇ ਉਹਨਾਂ ਕੋਲ ਵੱਡੇ ਵੱਡੇ ਗਾਇਕ ਉਹ ਬੁਲਾਉਂਦੇ ਨੇ ਤੇ ਗਾਇਕ ਉਹਨਾਂ ਨੂੰ ਪ੍ਰਮੋਟ ਵੀ ਕਰਦੇ ਨੇ ਵੀ ਇਹ ਫੱਕਰ ਲੋਕ ਨੇ। ਵੀ ਜਿਹੜੇ ਫੱਕਰ ਦੀ ਗੱਦੀ ਤੇ ਉਹ ਬੰਦਾ ਬੈਠਾ ਤੇ ਉੱਥੇ ਸਾਹਮਣੇ ਖੜਾ ਗਾਇਕ ਕਿਸੇ ਕੁੜੀ ਦਾ ਲੱਕ ਮਿਣ ਰਿਹਾ, ਕਿਸੇ ਕੁੜੀ ਨੂੰ ਪਟੋਲਾ ਪੁਰਜਾ ਕਹਿ ਰਿਹਾ, ਕਿ ਜਿਹੜੇ ਪੀਰ ਦੀ ਗੱਦੀ ਤੇ ਉਹ ਬੈਠਾ, ਕਿ ਉਹ ਪੀਰ ਇਦਾਂ ਦੇ ਕੰਮ ਕਰਦਾ ਸੀ? ਕਿਤੇ ਸੋਚਿਆ ਕਿਸੇ ਨੇ? ਨਹੀਂ ਸੋਚਿਆ, ਕਿਉਂਕਿ ਅਸੀਂ ਬੇਮੱਤੇ ਆ, ਅਸੀਂ ਅਸਲ ਦੇ ਵਿੱਚ ਸੱਚ ਨਾਲੋਂ ਟੁੱਟੇ ਹੋਏ ਲੋਕ ਆ। ਮੈਂ ਇਹ ਨਹੀਂ ਕਹਿੰਦਾ, ਬੜੇ ਲੋਕਾਂ ਨਾਲ ਮੇਰਾ ਵੀ ਪ੍ਰੇਮ ਭਾਵ ਆ, ਮੇਰਾ ਵੀ ਹਰ ਇੱਕ ਬੰਦੇ ਨਾਲ ਇਦਾਂ ਮੇਲ ਮਿਲਾਪ ਹੈਗਾ, ਪਰ ਉਹਦੇ ਨਾਲ ਆਪਾਂ ਉੱਥੋਂ ਤੱਕ ਮੇਲ ਮਿਲਾਪ ਰੱਖਦੇ ਆ ਜਿੱਥੋਂ ਤੱਕ ਉਹਦੇ ਬੰਦੇ ਵਿੱਚ ਗੁਣ ਆ। ਜਦੋਂ ਆਪਾਂ ਨੂੰ ਪਤਾ ਵੀ ਇਹਦੇ ਬੰਦੇ ਵਿੱਚ ਔਗਣ ਆ, ਇਹ ਬੰਦੇ ਵਿੱਚ ਘਾਟ ਆ, ਇਹ ਅੱਜ ਤੱਕ ਸਾਡਾ ਪ੍ਰੇਤ ਨਹੀਂ ਫੜ ਸਕਿਆ, ਤੇ ਇਹਨੂੰ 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 ਪੱਚੀ ਲੱਖ ਕਾਹਦਾ ਦੇ ਰਹੀ ਆ ਤੂੰ? ਅੱਜ ਉਸ ਜਿਹੜੇ ਬੰਦੇ ਨੇ ਪੱਚੀ ਲੱਖ ਬਾਬੇ ਨੇ ਲਿਆ, ਹੁਣ ਉਸ ਨੂੰ ਭੰਡ ਰਹੀ ਹੈ, ਤੇ ਜੇ ਉਹੀ ਬਾਬਾ ਉਹਦਾ ਕੰਮ ਕਰ ਦਿੰਦਾ ਤੇ ਉਹੀ ਬਾਬਾ ਉਹਦੇ ਵਾਸਤੇ ਰੱਬ ਰੂਪ ਬਣ ਜਾਂਦਾ, ਉਸ ਨੂੰ ਕਹਿੰਦੀ ਵੀ ਇਹ ਚੰਗਾ ਗਾ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਦੇਸ਼ ਵਿੱਚ ਸ਼ਰਾਬ ਚੜਾਉਣ ਨੂੰ ਧਰਮ ਮੰਨਿਆ ਜਾਂਦਾ ਨਾ, ਜਿਹੜੇ ਦੇਸ਼ ਵਿੱਚ ਤੇਲ ਫੂਕਣ ਨੂੰ ਧਰਮ ਮੰਨਿਆ ਜਾਂਦਾ, ਜਿਹੜੇ ਦੇਸ਼ ਵਿੱਚ ਘਿਓ ਫੂਕਣ ਨੂੰ ਧਰਮ ਮੰਨਿਆ ਜਾਂਦਾ, ਜਿਹੜੇ ਦੇਸ਼ ਵਿੱਚ ਬਲੀਆਂ ਦੇਣ ਨੂੰ ਧਰਮ ਮੰਨਿਆ ਜਾਂਦਾ ਵੀ ਪਾਪ ਕਰਨਾ ਧਰਮ ਆ, ਉਹ ਦੇਸ਼ ਦੇ ਅਸੀਂ ਵਾਸੀ ਹਾਂ ਤੇ ਉਸ ਦੇਸ਼ ਵਿੱਚ ਰਹਿ ਕੇ ਅਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਪੀਰ ਫਕੀਰ ਲੋਕ ਨੇ ਨਾ, ਜਿਹੜੇ ਅਸਲ ਵਿੱਚ ਪੀਰ ਫਕੀਰ ਹੋਏ ਨੇ, ਬਾਬੇ ਬੁੱਢਣ ਸ਼ਾਹ ਵਰਗੇ, ਪੀਰ ਬੁੱਧੂ ਸ਼ਾਹ ਵਰਗੇ, ਜਿਹੜੇ ਜਿਹੜੇ ਪੀਰ ਹੋਏ ਨੇ, ਉਹਨਾਂ ਉਹਨਾਂ ਦੀ ਤੁਸੀਂ ਗੱਲ ਕਰੋ, ਉਹਨਾਂ ਦੇ ਜੀਵਨ ਨੂੰ ਪੜ੍ਹ ਕੇ ਦੇਖੋ, ਉਹਨਾਂ ਤੋਂ ਗਿਆਨ ਲਓ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿਹੋ ਜਿਹੀ ਪੀਰੀ ਫਕੀਰੀ ਖੱਟੀ ਆ। ਅਸੀਂ ਉਹਨਾਂ ਫਕੀ ਪੀਰਾਂ ਫਕੀਰਾਂ ਦੇ ਜਿਹੜੇ ਬਣਾਏ ਹੋਏ ਢਕਵੰਜ ਨੇ, ਜਾਂ ਇਹ ਕਹਿ ਲਈਏ ਵੀ ਉਹਨਾਂ ਦੇ ਬਣਾਏ ਹੋਏ ਇੱਕ ਵਹਿਮ ਭਰਮ ਨੇ, ਉਹਨਾਂ ਵਿੱਚ ਫਸ ਕੇ ਅਸੀਂ ਆਪਦੇ ਭਲੇ ਵਾਸਤੇ ਦੂਜੇ ਦਾ ਨੁਕਸਾਨ ਕਰਨ ਤੁਰਦੇ ਹਾਂ। ਹੁਣ ਕੀ ਪਤਾ ਉਹ ਬਾਬੇ ਨੇ ਕਿੰਨੇ ਕਿਤੋਂ ਢਾਲੇ ਲਵਾਏ ਹੋਣਗੇ ਵੀ ਤੂੰ ਫਲਾਣੇ ਥਾਂ ਟੂਣਾ ਕਰਕੇ ਆ, ਤੇਰਾ ਭਲਾ ਹੋ ਜੂ, ਤੇ ਬੀਬੀ ਭੱਜ ਕੇ ਗਈ ਹੋਣੀ ਆ ਵੀ ਮੈਂ ਜਾਵਾਂ। ਹੁਣ ਕਹਿੰਦੀ ਮੇਰੇ ਪੱਚੀ ਲੱਖ ਲੁੱਟ ਲਿਆ। ਕਿ ਜਦੋਂ ਅਸੀਂ ਉਹਦੇ ਕੋਲੇ ਰਹਿੰਦੇ ਆ, ਅਸੀਂ ਆਪਣਾ ਕੰਮ ਕਰਾਉਣ, ਕੁਛ ਲੈਣ ਵਾਸਤੇ ਕੁਛ ਦੇਣਾ ਵੀ ਪੈਂਦਾ। ਜ਼ਰੂਰੀ ਨਹੀਂ ਆ ਵੀ ਜੇ ਅਸੀਂ ਕੋਈ ਚੀਜ਼ ਖਰੀਦ ਲਈ ਤੇ ਸਾਨੂੰ ਪ੍ਰੋਫਿਟ ਹੀ ਹੋਵੇ, ਹੋ ਸਕਦਾ ਉਹਦੇ ਵਿੱਚ ਸਾਨੂੰ ਨੁਕਸਾਨ ਵੀ ਹੋਵੇ। ਮੈਂ ਬਾਬੇ ਦੀ ਹਮਾਇਤ ਨਹੀਂ ਕਰਦਾ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਲੋਕ ਸੱਚ ਨਾਲੋਂ ਟੁੱਟ ਕੇ ਤੇ ਝੂਠ ਦੇ ਨਾਲ ਜੁੜਦੇ ਨੇ। ਪਿਆਰਿਓ, ਜਿਹੜੇ ਫੱਕਰ ਫਕੀਰ ਸਾਧੂ ਮਹਾਤਮਾ ਲੋਕ ਹੋਏ ਨੇ, ਉਹਨਾਂ ਦਾ ਜੀਵਨ ਆਪਣਾ ਸੀ ਤੇ ਉਹਨਾਂ ਦੀ ਗੱਦੀ ਤੇ ਬੈਠ ਕੇ ਜਿਹੜਾ ਬੰਦਾ ਢਕਵੰਜ ਕਰਦਾ ਹੈ, ਸਮਝ ਲਓ ਕੋਈ ਫੱਕਰ ਫਕੀਰ ਨਹੀਂ, ਉਹ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂ ਕੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ। ਬੇਵਕੂਫ ਨਾ ਬਣੋ। ਮੈਂ ਇਹੀ ਕਹਿਣਾ ਵੀ ਜੇ ਉਹਦਾ ਪੱਚੀ ਲੱਖ ਰੁਪਈਆ ਉਸ ਕਿਸੇ ਸਾਧੂ ਨੇ ਲੁੱਟਿਆ, ਉਸ ਬਾਬੇ ਨੇ ਜੇ ਲੁੱਟਿਆ, ਕਿਸੇ ਚੇਲੇ ਨੇ, ਤੇ ਉਹ ਬੀਬੀ ਦਾ ਉਹਦੇ ਨਾਲ ਸਮਝੌਤਾ ਕਰਾ ਕੇ ਤੇ ਉਹਦੇ ਤੋਂ ਬਣਦੇ ਪੈਸੇ ਭਾਈ ਉਹਦੇ ਵਾਪਸ ਕਰਾਓ। ਤੇ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਸੱਚ ਦੇ ਨਾਲ ਜੁੜੀਏ। ਜੇ ਅਸੀਂ ਸਿੱਖ ਕੌਮਾਂ ਨੂੰ ਬਿਲੋਂਗ ਕਰਦੇ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰੀਏ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪਿਆਰ ਕਰੀਏ, ਸੱਚ ਨਾਲ ਜੁੜੀਏ, ਝੂਠ ਤੋਂ ਨਕਾਰਾ ਕਰੀਏ, ਸੱਚ ਦਾ ਅਸੀਂ ਪਸਾਰਾ ਕਰੀਏ। ਜੇ ਅਸੀਂ ਸਿੱਖ ਕੌਮ ਦੇ ਆ, ਅਸੀਂ ਇਹਨਾਂ ਬਲੀਆਂ ਬੁਲੀਆਂ ਵਿੱਚੋਂ ਬਾਹਰ ਨਿਕਲ ਗਏ, ਘਿਓ ਫੂਕਣ ਵਿੱਚੋਂ, ਤੇਲ ਫੂਕਣ ਵਿੱਚੋਂ ਅਸੀਂ ਬਾਹਰ ਨਿਕਲ ਗਏ। ਸ਼ਰਾਬ ਪੀਣਾ ਕੋਈ ਧਰਮ ਨਹੀਂ ਆ, ਇਹ ਤੇ ਇੱਕ ਬੰਦੇ ਨੇ ਆਪਣੇ ਢਿੱਡ ਭਰਨ ਵਾਸਤੇ ਇਦਾਂ ਦੇ ਢਕਵੰਜ ਕੀਤੇ ਨੇ। ਪਿਆਰਿਓ, ਜਦੋਂ ਅਸੀਂ ਗੁਰੂ ਦੀ ਬਾਣੀ ਪੜ੍ਹਦੇ ਆ ਨਾ, ਤੇ ਉਹਦੇ ਵਿੱਚ ਸਤਿਗੁਰਾਂ ਨੇ ਕਿਹਾ ਵੀ ਜਦੋਂ ਮਰੇ ਬੰਦੇ ਦੇ ਮੂੰਹ ਵਿੱਚ ਇੱਕ ਘਿਓ ਦਾ ਚਮਚਾ ਨਹੀਂ ਲੰਘਦਾ, ਜਿਉਂਦੇ ਬਾਪੂ ਨੂੰ ਪੁੱਛਿਆ ਨਹੀਂ, ਮਰੇ ਤੋਂ ਬਾਅਦ ਉਹਦੇ ਮੂੰਹ ਵਿੱਚ ਘਿਓ ਪਾਈ ਜਾਂਦਾ, ਉਹ ਇੱਕ ਚਮਚਾ ਨਹੀਂ ਲੰਘ ਰਿਹਾ। ਤੇ ਜੇ ਉਹੀ ਚਮਚਾ ਜਿਉਂਦੇ ਨੂੰ ਦਿੱਤਾ ਹੁੰਦਾ, ਹੋ ਸਕਦਾ ਵੀ ਸਾਲ ਵੱਧ ਜੀ ਜਾਂਦਾ, ਹੋ ਸਕਦਾ ਵੀ ਉਹ ਚੰਗਾ ਜਿਉਂ ਜਾਂਦਾ, ਕੋਈ ਅਸੀਸ ਦੇ ਜਾਂਦਾ। ਜਿਉਂਦਿਆਂ ਨੂੰ ਤਾਂ ਅਸੀਂ ਪੁੱਛਦੇ ਨਹੀਂ, ਮਰਿਆਂ ਤੋਂ ਬਾਅਦ ਫਿਰ ਉਹ ਜਦੋਂ ਮਰ ਜਾਂਦੇ ਨੇ, ਅਸੀਂ ਸੁੱਖ ਭਾਲਦੇ ਆ ਵੀ ਅੱਜ ਦੁੱਖ ਆ, ਮੈਨੂੰ ਦਵਾਈ ਨਹੀਂ ਲੱਗਦੀ, ਮੈਨੂੰ ਆਹ ਨਹੀਂ ਹੁੰਦਾ, ਮੈਨੂੰ ਉਹ ਨਹੀਂ ਹੁੰਦਾ। ਫਿਰ ਅਸੀਂ ਇੱਕ ਨੂੰ ਛੱਡ ਕੇ, ਸੱਚ ਦੇ ਪਸਾਰੇ ਨੂੰ ਛੱਡ ਕੇ ਤੇ ਅਸੀਂ ਉਹਨਾਂ ਚੇਲਿਆਂ ਚਪਟਿਆਂ ਕੋਲੇ ਜਾ ਕੇ ਬਹਿ ਜਾਂਦੇ ਆ ਵੀ ਜਿਹੜੇ ਕਹਿੰਦੇ ਨੇ ਵੀ ਤੇਰਾ ਆਹ ਵੀ ਹੋ ਜੂ, ਤੇਰੇ ਘਰ ਵਿੱਚ ਆਹ ਪ੍ਰੇਤ ਆ, ਆਹ ਤੇਰੇ ਘਰ ਵਿੱਚ ਭੂਤ ਆ, ਤੇਰੇ ਘਰ ਵਿੱਚ ਇਦਾਂ ਦਾ ਪਖੰਡ ਚੱਲਦਾ, ਜਦ ਕਿ ਉਹ ਆਪ ਖੁਦ ਪਖੰਡੀ ਨੇ। ਜੇ ਕਿਸੇ ਨੂੰ ਭੂਤ ਦਿਖਦਾ ਤੇ ਉਹ ਫੜ ਕੇ ਵਿਖਾਵੇ ਵੀ ਆ ਮੈਂ ਭੂਤ ਫੜ ਲਿਆ। ਬੇਵਕੂਫ ਨਾ ਬਣਿਆ ਕਰੋ। ਜੇ ਅਸੀਂ ਉਹਨਾਂ ਨੂੰ ਸਿਆਣੇ ਕਹਿਣੇ ਆ, ਤੇ ਜਦੋਂ ਮੈਂ ਆਹ ਵੀਡੀਓ ਦੇਖੀ ਤੇ ਮੈਂ ਸੋਚਿਆ ਵੀ ਉਹ ਵਾਕਈ ਸਿਆਣੇ ਬੰਦੇ ਨੇ ਕਿੰਨੀ ਸਿਆਣਪ ਦੇ ਨਾਲ ਇੱਕ ਕਹਿੰਦੀ ਕਹਾਉਂਦੀ ਮਾਤਾ ਨੂੰ ਬੇਵਕੂਫ ਬਣਾ ਕੇ ਪੱਚੀ ਲੱਖ ਰੁਪਈਆ ਠੱਗ ਲਿਆ, ਉਹਦੀ ਲੋਟਰੀ ਲੱਗ ਗਈ। ਇਸ ਕਰਕੇ ਬਾਬਿਆਂ ਦੀਆਂ ਲੋਟਰੀਆਂ ਲਵਾਉਣੀਆਂ ਭਾਈ ਬੰਦ ਕਰੋ, ਸੱਚ ਦਾ ਪਸਾਰਾ ਕਰੋ, ਝੂਠ ਤੋਂ ਨਕਾਰਾ ਕਰੋ। ਜੇ ਵੀਡੀਓ ਸਾਡੀਆਂ ਗੱਲਾਂ ਬਾਤਾਂ ਵਧੀਆ ਲੱਗੀਆਂ ਇਸ ਵੀਡੀਓ ਵਿੱਚ, ਤਾਂ ਸ਼ੇਅਰ, ਕਮੈਂਟ ਤੇ ਲਾਇਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।